ਅੱਜ ਆਪਾਂ ਆਏ ਸੀ ਪਿੰਡ ਭੈਣੀ ਮਹਿਰਾਜ। ਪਹਿਲਾਂ ਦੁਕਾਨ ਦਾ ਐਡਰੈਸ ਦੇਖ ਲਓ। ਆਹ ਦੁਕਾਨ ਦਾ ਐਡਰੈਸ ਹੈ, ਇਸ ਨਾਮ ਦੀ ਇੱਕੋ ਹੀ ਦੁਕਾਨ ਹੈ ਪਿੰਡ ਭੈਣੀ ਮਹਿਰਾਜ 'ਚ। ਹਰ ਇੱਕ ਘਰ ਦੀ ਜ਼ਰੂਰਤ ਹੈ ਭਰਾਵੋ ਆਪਾਂ ਨੂੰ ਮੋਟਰਾਂ ਦੀ। ਹੁਣ ਗਰਮੀ ਆ ਗਈ, ਜ਼ਿਆਦਾਤਰ ਮੋਟਰਾਂ ਮੱਚਣ ਦੀ ਪ੍ਰੋਬਲਮ ਆ ਰਹੀ ਹੈ, ਚਾਹੇ ਛੋਟੀਆਂ ਮੋਟਰਾਂ ਨੇ, ਚਾਹੇ ਵੱਡੀਆਂ ਮੋਟਰਾਂ ਨੇ। ਆਪਾਂ ਇੰਨੇ ਇੰਨੇ ਰੁਪਈਏ ਲਾ ਦਿੰਦੇ ਹਾਂ ਮਹਿੰਗੀ ਤੋਂ ਮਹਿੰਗੀ ਮੋਟਰ 'ਤੇ, ਕਈ ਵਾਰ ਕਿਸੇ ਬੰਦੇ ਦਾ ਨਹੀਂ ਹੱਥ ਪੈਂਦਾ ਹੁੰਦਾ, ਉਹੀ ਮੋਟਰ ਤੁਸੀਂ ਆਹ ਵੀਰ ਤੋਂ ਅੱਧ ਮੁੱਲ 'ਚ ਲੈ ਸਕਦੇ ਹੋਗੇ। 15 ਦੀ ਮੋਟਰ, 20 ਦੀ ਮੋਟਰ, 25 ਦੀ ਮੋਟਰ, 30 ਦੀ ਮੋਟਰ, 35 ਦੀ ਮੋਟਰ, ਮੰਨ ਕੇ ਚੱਲੋ ਜਿਹੜੀ ਵੀ ਤੁਹਾਨੂੰ ਕਿਸੇ ਵੀ ਕੰਪਨੀ ਦੀ ਮੋਟਰ ਦੀ ਜ਼ਰੂਰਤ ਹੈ, ਉਹ ਲੈ ਸਕਦੇ ਹੋ। ਜਿਵੇਂ ਲੂਬੀ ਦੀ ਆ ਗਈ, ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਮੋਟਰਾਂ ਪਈਆਂ ਨੇ। ਟੈਕਸੋਮੋ ਦੀ ਆ ਗਈ, ਬਰੂਨਾ ਦੀ ਆ ਗਈ, ਕੰਪਨੀ ਵਾਈਂਡਿੰਗ ਮੋਟਰਾਂ ਵੀ ਮਿਲ ਜਾਣਗੀਆਂ, ਜਿਹੜੀਆਂ ਹਾਲੇ ਤੱਕ ਇੱਕ ਵਾਰੀ ਵੀ ਨਹੀਂ ਮੱਚੀਆਂ ਹੋਣਗੀਆਂ, ਨਾਲ ਦੇ ਪੰਪ ਹੋਣਗੇ, ਫੁੱਲ ਗਾਰੰਟੀ ਹੋਊਗੀ ਕੱਲੀ ਕੱਲੀ ਚੀਜ਼ ਦੀ। ਪਹਿਲਾਂ ਆ ਕੇ ਤਸੱਲੀ ਕਰੋ, ਫੇਰ ਆ ਕੇ ਮੋਟਰ ਲੈ ਕੇ ਜਾਓ। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਤੱਕ ਪਹੁੰਚ ਸਕੇ। ਬਹੁਤ ਹੀ ਘੱਟ ਰੇਟ 'ਤੇ ਮੋਟਰਾਂ ਦਾ ਸਟਾਕ ਹੈਗਾ। ਆਹ ਆ ਗਈਆਂ ਆਪਣੀਆਂ ਛੋਟੀਆਂ ਮੋਟਰਾਂ, ਜਿਹੜੀਆਂ ਹਰੇਕ ਘਰੇ ਪਾਈਆਂ ਹੁੰਦੀਆਂ ਨੇ। ਆਜੋ ਦਿਖਾਉਣੇ ਆ ਤੁਹਾਨੂੰ, ਇਹਨਾਂ ਦਾ ਵੀ ਸਟਾਕ ਬਹੁਤ ਜ਼ਿਆਦਾ ਪਿਆ ਹੈਗਾ। ਆਹ ਦੇਖ ਸਕਦੇ ਹੋ ਤੁਸੀਂ, ਇੱਕ ਦੀ, ਡੇਢ ਦੀ, ਦੋ ਦੀ, ਜਿਹੜੀ ਮਰਜ਼ੀ ਮੋਟਰ ਤੁਸੀਂ ਲੈਣੀ ਹੋਵੇ, ਪਹਿਲਾਂ ਆਹ ਨੰਬਰ 'ਤੇ ਗੱਲ ਕਰ ਲਿਓ, ਫੇਰ ਆ ਜਿਓ ਬਾਈ ਨੂੰ ਪੁੱਛ ਕੇ। ਆਹ ਬਰੂਨਾ ਦੀ ਪਈ ਹੈ, ਦੇਖ ਸਕਦੇ ਹੋ ਤੁਸੀਂ, ਕੰਪਨੀ ਵਾਈਂਡਿੰਗ ਮੋਟਰਾਂ ਪਈਆਂ ਨੇਗੀਆਂ। ਕਲਸੀ ਦੀ ਮੋਟਰ ਮਿਲ ਜੂਗੀ ਤੁਹਾਨੂੰ। ਜਮਾਂ ਜੈਨੂਅਨ ਜਿਹੇ ਰੇਟ ਰੱਖੇ ਹੋਏ ਨੇ। ਵਿੱਚ ਵਿੱਚ ਮੋਟਰਾਂ 'ਤੇ ਤਾਂ ਯਾਰ ਝਰੀਟ ਵੀ ਨਹੀਂ ਹੈਗੀ, ਜਮਾਂ ਨਵਿਆਂ ਵਰਗੀਆਂ ਪਈਆਂ ਨੇਗੀਆਂ। ਨਾਲ ਦੇ ਪੱਖੇ, ਨਾਲ ਦੇ ਬੁਸ਼। ਆਹ ਕਲਸੀ ਦੀ ਮੋਟਰ ਦੇਖ ਲਓ, ਜਮਾਂ ਨਵਿਆਂ ਵਰਗੀ ਪਈ ਹੈਗੀ। ਤੁਹਾਨੂੰ ਦਿਖਦੀ ਵੀ ਹੋਣਗੀਆਂ ਮੋਹਰਾਂ ਲੱਗੀਆਂ ਹੋਈਆਂ। ਆਹ ਵੀ ਕਲਸੀ ਦੀ ਹੈਗੀ, ਇਹ ਵੀ ਜੈਨੂਅਨ ਬਹੁਤ ਵਧੀਆ ਸਹੀ ਜਿਹੇ ਰੇਟ 'ਤੇ ਹੈਗੀ। ਆਹ ਨੰਬਰ 'ਤੇ ਗੱਲ ਕਰਕੇ।